ਇੱਕ ਇਸ ਵੇਲੇ ਦੀ ਖਾਸ ਖਬਰ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ। ਹਰਭਜਨ ਮਾਨ ਦੀ ਧੀ ਬਾਰੇ ਝੂਠੀਆਂ ਪੋਸਟਾਂ ਪਾਉਣ ਵਾਲਿਆਂ ਦੇ ਖਿਲਾਫ ਹੋਏਗਾ ਐਕਸ਼ਨ। ਮਾਨ ਨੇ ਸ਼ੁਰੂ ਕੀਤੀ ਤਿਆਰੀ, ਧੀ ਦੇ ਵਿਆਹ ਬਾਰੇ ਚਲਾਈਆਂ ਸਨ ਗਲਤ ਪੋਸਟਾਂ। ਇਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੇ। ਸੋ ਆਖਰ ਕਿਤੇ ਨਾ ਕਿਤੇ ਹਰਭਜਨ ਮਾਨ ਜਿਹੜੇ ਨੇ ਹੁਣ ਗੁੱਸੇ ਦੇ ਵਿੱਚ ਹੋ ਚੁੱਕੇ ਨੇ, ਕਿਉਂਕਿ ਉਹਨਾਂ ਦੀ ਧੀ ਦੇ ਬਾਰੇ ਪਿਛਲੇ ਦਿਨਾਂ ਦੌਰਾਨ ਜਿੱਥੇ ਲਗਾਤਾਰ ਕੁਝ ਚੀਜ਼ਾਂ ਜਿਹੜੀਆਂ ਨੇ ਬਿਲਕੁਲ ਫੈਲਾਈਆਂ ਜਾ ਰਹੀਆਂ ਸਨ। ਸੋ ਲਗਾਤਾਰ ਜਿੱਥੇ ਕਿ ਹਰਭਜਨ ਮਾਨ ਦੀ ਧੀ ਦੇ ਝੂਠੀ ਵਿਆਹ ਦੀਆਂ ਖਬਰਾਂ ਜਿਹੜੀਆਂ ਸੀ ਉਹ ਚਲਾ ਦਿੱਤੀਆਂ ਸਨ। ਹਰਭਜਨ ਮਾਨ ਕਾਫੀ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ, ਜਿੱਥੇ ਉਹਨਾਂ ਨੇ ਇਸ ਚੀਜ਼ ਦਾ ਹੁਣ ਸਖਤ ਨੋਟਿਸ ਲਿਆ ਹੈ। ਹਰਭਜਨ ਮਾਨ ਨੇ ਕਈ YouTube ਚੈਨਲਾਂ ਤੇ Instagram ਪੇਜਾਂ ਨੂੰ ਜਿਹੜਾ ਹੈ ਮਾਨਹਾਨੀ ਦਾ ਨੋਟਿਸ ਭੇਜਿਆ ਹੈ। ਪੰਜਾਬ ਸੇਵਕ ਟੀਵੀ, ਪੰਜਾਬ ਦੀ ਖਬਰ, ਸੁਖਜੀਤ ਸਿੰਘ, ਜਿੱਥੇ ਕਿ ਉਹਨਾਂ ਨੇ ਇੱਕ ਖਾਸ ਤੌਰ ਤੇ ਇੱਕ ਖਬਰ ਜਿਹੜੀ ਹੈ ਛਾਪੀ ਹੈ, ਜਿੱਥੇ ਕਿ ਕਿਹਾ ਜਾ ਰਿਹਾ ਹੈ ਕਿ ਕੁਝ YouTube channels ਅਤੇ Instagram handles ਵੱਲੋਂ ਮੇਰੀ ਧੀ ਬਾਰੇ ਬਿਲਕੁਲ ਝੂਠੀ ਅਤੇ ਅਪਮਾਨਜਨਕ ਖਬਰ ਫੈਲਾਈ ਗਈ ਹੈ। ਕਿਸੇ ਵੀ ਧੀ ਜਾਂ ਪੁੱਤਰ ਬਾਰੇ ਝੂਠੀ ਜਾਂ ਗਲਤ ਖਬਰ ਫੈਲਾਉਣ ਅਤੇ ਅਨੈਤਿਕ ਕਾਰਜ ਹੈ। ਅਜਿਹਾ ਕਰਨ ਨਾਲ ਧੀ ਜਾਂ ਪੁੱਤਰ ਸਮੇਤ ਉਸ ਦੇ ਪਰਿਵਾਰ ਅਤੇ ਸੰਬੰਧਿਤ ਧਿਰਾਂ ਤੇ ਮਾਨਸਿਕ ਤੇ ਸਰੀਰਕ ਪੱਖੋਂ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਸਕਦੀਆਂ ਨੇ। ਮੈਂ ਹਮੇਸ਼ਾ ਆਪਣੇ ਪਰਿਵਾਰ ਦੀ ਸੁਰੱਖਿਆ ਲਈ ਖੜ੍ਹਾ ਹਾਂ। ਮੇਰੀ ਧੀ ਬਾਰੇ ਝੂਠੀ ਖਬਰ ਫੈਲਾਉਣ ਵਾਲਿਆਂ ਦੇ ਖਿਲਾਫ ਮੈਂ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਆਸ ਕਰਦਾ ਹਾਂ ਕਿ ਮੇਰੀ ਇਹ ਕਾਰਵਾਈ ਉਹਨਾਂ ਮੰਦੇ ਇਰਾਦੇ ਵਾਲੇ ਲੋਕਾਂ ਲਈ ਇੱਕ ਸਬਕ ਹੋਵੇਗੀ, ਜੋ ਪਰਿਵਾਰ ਅਤੇ ਰਿਸ਼ਤਿਆਂ ਦੀ ਪਵਿੱਤਰਤਾ ਨੂੰ ਨਾ ਤਾਂ ਮਹਿਸੂਸ ਕਰਦੇ ਨੇ ਅਤੇ ਨਾ ਹੀ ਸਮਝਦੇ ਨੇ। ਤੁਹਾਨੂੰ ਦੱਸਣਾ ਚਾਹਾਂਗੇ ਕਿ ਹਰਭਜਨ ਮਾਨ ਨੇ ਹੁਣ ਆਪਣੀ ਪੈਰਵੀ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ, ਜਿੱਥੇ ਕਿ YouTube ਚੈਨਲਾਂ ਤੇ Instagram ਪੇਜਾਂ ਨੂੰ ਮਾਨਹਾਨੀ ਨੋਟਿਸ ਭੇਜਿਆ ਗਿਆ। ਗਾਇਕ ਨੇ ਇਹ ਨੋਟਿਸ ਇਹਨਾਂ ਚੈਨਲਾਂ ਤੇ ਪੇਜਾਂ ਦੇ ਖਿਲਾਫ ਆਪਣੀ ਧੀ ਦੇ ਖਿਲਾਫ ਗਲਤ ਜਾਣਕਾਰੀ ਫੈਲਾਉਣ ਨੂੰ ਲੈ ਕੇ ਭੇਜਿਆ ਹੈ। ਔਰਤਾਂ ਖਿਲਾਫ ਕ੍ਰਿਮੀਨਲ ਮਾਨਹਾਨੀ ਤਹਿਤ ਨੋਟਿਸ ਜਿਹੜਾ ਹੈ ਕੱਢ ਦਿੱਤਾ ਗਿਆ ਹੈ। ਹਰਭਜਨ ਮਾਨ ਨੇ ਇਹ ਨੋਟਿਸ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਕੀਲ ਰਾਜੀਵ ਮਲਹੋਤਰਾ ਰਾਹੀਂ ਭਿਜਵਾਇਆ ਹੈ, ਜਿਸ ਦੇ ਵਿੱਚ YouTube ਚੈਨਲਾਂ ਵਿੱਚੋਂ ਇੱਕ ਵੀਡੀਓ ਦਾ ਜ਼ਿਕਰ ਕੀਤਾ ਗਿਆ ਹੈ। ਹਾਲਾਂਕਿ ਇਸ ਵੀਡੀਓ ਨੂੰ ਹੁਣ ਹਟਾ ਲਿਆ ਗਿਆ ਹੈ। ਨੋਟਿਸ ਦੇ ਵਿੱਚ ਲਿਖਿਆ ਗਿਆ ਹੈ, ਤੁਸੀਂ ਆਪਣੇ YouTube channel Punjabi ਸੇਵਕ ਟੀਵੀ ਤੇ ਇੱਕ ਝੂਠਾ, ਅਪਮਾਨਜਨਕ, ਗਲਤ ਤੱਥਾਂ ਨੂੰ ਉਜਾਗਰ ਕਰਨ ਵਾਲਾ ਅਤੇ ਇੱਕ ਗੁੰਮਰਾਹਕੁੰਨ ਵੀਡੀਓ ਅਪਲੋਡ ਕੀਤਾ ਹੈ। ਹੁਣ ਇਹ ਵੀਡੀਓ ਹਟਾ ਦਿੱਤਾ ਗਿਆ, ਜੋ ਕਿ ਮੇਰੀ ਮੁਵੱਕਿਲ, ਜੋ ਇਸ ਸਮੇਂ ਕੈਨੇਡਾ ਦੇ ਵਿੱਚ ਰਹਿੰਦੀ ਹੈ, ਉਹਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਉਕਤ ਵੀਡੀਓ ਨਾ ਸਿਰਫ ਬੇਬੁਨਿਆਦ ਦੋਸ਼ਾਂ ਰਾਹੀਂ ਉਸ ਦੀ ਸਾਖ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੀ ਹੈ। ਗਾਇਕ ਵੱਲੋਂ ਇਹਨਾਂ ਚੈਨਲਾਂ ਤੇ ਇਲਜ਼ਾਮ ਲਾਇਆ ਹੈ ਕਿ ਤੁਹਾਡੇ ਦਾਅਵੇ ਭਾਰਤੀ ਨਿਆਂ ਸੰਹਿਤਾ BNS 2023 ਦੀ ਧਾਰਾ 356 ਦੇ ਤਹਿਤ ਅਪਰਾਧਿਕ ਮਾਨਹਾਨੀ ਦੇ ਬਰਾਬਰ ਨੇ, ਜੋ ਕਿ ਧਾਰਾ 79 BNS 2023 ਅਤੇ ਔਰਤਾਂ ਦੀ ਅਸ਼ਲੀਲ ਪ੍ਰਤੀਨਿਧਤਾ ਮਨਾਹੀ ਐਕਟ 1986 ਦੀ ਧਾਰਾ 4 ਦੇ ਤਹਿਤ ਇੱਕ ਔਰਤ ਦੀ ਨਿਮਰਤਾ ਨੂੰ ਠੇਸ ਪਹੁੰਚਾਉਂਦੇ ਨੇ। ਬਿਨਾਂ ਤਸਦੀਕ ਦੇ ਝੂਠੇ ਦਾਅਵਿਆਂ ਨੂੰ ਫੈਲਾਉਣ ਲਈ ਮੇਰੇ ਮੁਵੱਕਲ ਦੀ ਫੋਟੋ ਨੂੰ ਕੱਟਣ, ਸੰਪਾਦਿਤ ਕਰਨ ਅਤੇ ਗਲਤ ਢੰਗ ਨਾਲ ਪੇਸ਼ ਕਰਨ ਦਾ ਤੁਹਾਡਾ ਜਾਣਬੁੱਝ ਕੇ ਕੀਤਾ ਗਿਆ ਕੰਮ ਹੈ। ਸੂਚਨਾ ਟੈਕਨੋਲੋਜੀ ਐਕਟ 2000 ਦੀ ਧਾਰਾ 66D ਦੇ ਦਾਇਰੇ ਦੇ ਵਿੱਚ ਆਉਂਦਾ ਹੈ। ਇਸ ਤੋਂ ਇਲਾਵਾ ਵਿਚੋਲੇ ਦਿਸ਼ਾ ਨਿਰਦੇਸ਼ਾਂ ਤੇ ਡਿਜੀਟਲ ਮੀਡੀਆ ਨੈਤਿਕਤਾ ਕੋਡ 2021 ਦੇ ਨਿਯਮ 18 ਦੇ ਤਹਿਤ ਤੁਹਾਡੇ ਚੈਨਲ ਵਰਗੇ ਵਿਚੋਲਿਆਂ ਨੂੰ ਸੂਚਨਾ ਤੇ ਪ੍ਰਸਾਰਣ ਮੰਤਰਾਲੇ ਨਾਲ ਰਜਿਸਟਰਡ ਕਰਨਾ ਚਾਹੀਦਾ ਅਤੇ ਪ੍ਰਕਾਸ਼ਕ ਤੇ ਵੇਰਵਿਆਂ ਦਾ ਖੁਲਾਸਾ ਕਰਨਾ ਚਾਹੀਦਾ। ਜਿਸ ਜ਼ਰੂਰਤ ਦੀ ਪਾਲਣਾ ਕਰਨ ਦੇ ਵਿੱਚ ਅਸਫਲ ਰਹਿਣ ਤੇ ਤੁਸੀਂ ਸਖਤ ਸਜ਼ਾਵਾਂ ਵਾਲੇ ਅਪਰਾਧਾਂ ਲਈ ਜ਼ਿੰਮੇਵਾਰ ਹੋ। ਹਾਲਾਂਕਿ ਮਾਣਹਾਨੀ ਨੋਟਿਸ ਜਿਹੜਾ ਹੈ ਉਹ ਭੇਜ ਦਿੱਤਾ ਗਿਆ ਹੈ। ਤੁਹਾਨੂੰ ਦੱਸਣਾ ਚਾਹਾਂਗੇ, ਮਨ ਘੜਤ ਇੱਕ ਝੂਠਾ ਦਾਅਵਾ ਜੋ ਕਿ ਗਾਇਕ ਦੀ ਧੀ ਦੇ ਵਿਆਹ ਦੇ ਬਾਰੇ ਕੀਤਾ ਗਿਆ ਸੀ ਕਿ ਇੱਕ ਕਾਲੇ ਨਾਲ ਉਹ ਹਰਭਜਨ ਮਾਨ ਦੀ ਧੀ ਨੇ ਵਿਆਹ ਕਰਾ ਲਿਆ ਤੇ ਇਸ ਸ਼ਰਮਨਾਕ ਕਾਰਜ ਨੂੰ ਕੁਝ ਲੋਕਾਂ ਦੇ ਵੱਲੋਂ ਕੀਤਾ ਗਿਆ ਹੈ। ਗੈਰ ਸੰਬੰਧਿਤ ਫੋਟੋ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਹਾਲਾਂਕਿ ਜਨਤਾ ਨੂੰ ਗੁੰਮਰਾਹ ਕੀਤਾ ਗਿਆ ਤੇ ਹਾਲਾਂਕਿ ਗਲਤ ਢੰਗ ਨਾਲ ਪੇਸ਼ ਕੀਤਾ ਗਿਆ, ਜਿਸ ਦਾ ਉਦੇਸ਼ ਸਪਸ਼ਟ ਤੌਰ ਤੇ ਹਰਭਜਨ ਮਾਨ ਪਰਿਵਾਰ ਦੀ ਸਾਖ ਨੂੰ ਖਰਾਬ ਕਰਨਾ ਸੀ। ਤੇ ਹੁਣ ਹਰਭਜਨ ਮਾਨ ਤਹਿ ਦੇ ਵਿੱਚ ਆ ਚੁੱਕੇ ਨੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।